ਉਸ ਤੋਂ ਪਹਿਲਾਂ ਕਿਸ ਕਦਰ ਪੰਜਾਬ ਦੇ ਹਾਲਾਤ ਸੀ, ਕਿਸ ਤਰ ਕਦਰ ਪੰਜਾਬ ਜਿਹੜਾ ਹੈ ਉਹ ਨਸ਼ਿਆਂ ਦੇ ਵਿੱਚ ਡੁੱਬਿਆ ਹੋਇਆ ਸੀ, ਕਿਸ ਕਦਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਤਸਕਰਾਂ ਦੀ ਤੇ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਹੁੰਦੀ ਸੀ, ਇਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ। ਲੇਕਿਨ ਮਾਨ ਸਾਹਿਬ ਦੀ ਸਰਕਾਰ ਨੇ ਪਹਿਲੇ ਦਿਨ ਤੋਂ ਜਿਹੜਾ ਇਹ ਤਹੱਈਆ ਕੀਤਾ ਸੀ ਔਰ ਪੰਜਾਬ ਦੇ ਲੋਕਾਂ ਨਾਲ ਇਸ ਗੱਲ ਦੀ ਕਮਿਟਮੈਂਟ ਕੀਤੀ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਔਰ ਲਗਾਤਾਰ ਇਸ ਦੇ ਉੱਤੇ ਅਸੀਂ ਕਾਰਵਾਈ ਕੀਤੀ ਹੈਗੀ ਹੈ। ਤੁਸੀਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਰੱਗ ਤਸਕਰ ਫੜੇ ਗਏ, ਡਰੱਗ ਮਨੀ ਫੜੀ ਗਈ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਹੋਈਆਂ ਤੇ ਬਹੁਤ ਸਾਰੇ ਇਨਕਾਊਂਟਰ ਵੀ ਹੋਏ। ਔਰ ਅੱਜ ਹਾਲਾਤ ਇਹ ਨੇ ਕਿ ਜਿਹੜੀ ਸਪਲਾਈ ਚੇਨ ਸੀ ਉਹ ਬੁਰੀ ਤਰੀਕੇ ਦੇ ਨਾਲ ਤਹਿਸ ਨਹਿਸ ਕਰ ਦਿੱਤੀ ਗਈ ਹੈ, ਤੋੜ ਦਿੱਤੀ ਗਈ ਹੈਗੀ ਹੈ। ਅੱਜ ਪੰਜਾਬ ਪੁਲਿਸ ਦੀ ਕਾਰਵਾਈ ਦੇ ਸਦਕਾ ਜਿਹੜੀ ਪਾਕਿਸਤਾਨ ਵੱਲੋਂ ਜਿਹੜੀ ਐਂਟਰੀ ਹੁੰਦੀ ਸੀ ਤਸਕਰੀ ਦੀ, ਉਸ ਦੇ ਉੱਤੇ ਕਾਫੀ ਹੱਦ ਤੱਕ ਕਾਬੂ ਜਿਹੜਾ ਉਹ ਪਾ ਲਿਆ ਗਿਆ ਹੈ। ਬਟ ਫਿਰ ਵੀ ਜਿਹੜੀ ਹੈ ਤਸਕਰੀ ਅੱਜ ਜੇ ਹੋ ਰਹੀ ਹੈ ਕਿਸੇ ਹੱਦ ਤੱਕ, ਤਾਂ ਉਹ ਜਿਸ ਸਾਈਡ ਤੋਂ ਆ ਰਹੀ ਹੈ ਉਹ ਕਿਸੇ ਤੋਂ ਛੁਪਿਆ ਹੋਇਆ ਨਹੀਂ, ਉਹ ਗੁਜਰਾਤ ਵਾਲੀ ਸਾਈਡ ਤੋਂ ਆ ਰਹੀ ਹੈ। ਔਰ ਦੂਸਰਾ, ਜੇ ਮੈਂ ਗੈਂਗਸਟਰਾਂ ਦੀ ਗੱਲ ਕਰਾਂ, ਇਹ ਪਹਿਲੀ ਸਰਕਾਰ ਆ ਜਿਸ ਦੇ ਕਿਸੇ ਵੀ ਲੀਡਰ ਦਾ ਕਿਸੇ ਵੀ ਗੈਂਗਸਟਰ ਦੀ ਪੁਸ਼ਤ ਪਨਾਹੀ ਦੇ ਵਿੱਚ ਕੋਈ ਹੱਥ ਨਹੀਂ ਹੈਗਾ। ਜਦ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਅਸੀਂ ਦੇਖਿਆ, ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਵੀ ਦੇਖਿਆ ਕਿ ਲਗਾਤਾਰ ਇੱਕ ਬੰਨੇ ਸੁਖੀ ਰੰਧਾਵਾ ਜੀ ਜਾਂ ਕਾਂਗਰਸ ਦੇ ਲੀਡਰ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਸੀ ਤੇ ਦੂਸਰੇ ਬੰਨੇ ਜਿਹੜੇ ਹੈ ਅਕਾਲੀ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਸੀ। ਜਿੱਥੇ ਅਕਾਲੀ ਕਹਿੰਦੇ ਸੀ ਕਿ ਜੱਗੂ ਭਗਵਾਨਪੁਰੀਆ ਦੀ ਪੁਸ਼ਤ ਪਨਾਹੀ ਜਿਹੜੀ ਹੈ ਉਹ ਸੁਖੀ ਰੰਧਾਵੇ ਨੇ ਕੀਤੀ ਹੈ, ਤੇ ਉਸੇ ਦੂਸਰੇ ਬੰਨੇ ਜਿਹੜਾ ਹੈਗਾ ਸੁਖੀ ਰੰਧਾਵਾ ਇਹਨਾਂ ਤੇ ਦੋਸ਼ ਲਾਉਂਦਾ ਹੁੰਦਾ ਸੀ ਕਿ ਇਹਨਾਂ ਨੇ ਸੈਂਕੜੇ ਜਿਹੜੇ ਹੈ ਦਰਜਨਾਂ ਦੀ ਗਿਣਤੀ ਵਿੱਚ ਗੈਂਗਸਟਰਾਂ ਨੂੰ ਪੈਦਾ ਕੀਤਾ ਆ। ਸੋ ਇੱਥੋਂ ਇੱਕ ਗੱਲ ਤੇ ਬੜੀ ਸਪਸ਼ਟ ਸੀ ਕਿ ਹਮਾਮ ਦੇ ਵਿੱਚ ਇਹ ਦੋਨੋਂ ਸਰਕਾਰਾਂ ਨੰਗੀਆਂ ਸੀ, ਜਿਹੜੀ ਕਿ ਗੈਂਗਸਟਰਾਂ ਦੀਆਂ ਪੁਸ਼ਤ ਪਨਾਹੀਆਂ ਕਰਦੀਆਂ ਸੀ। ਤੁਸੀਂ ਦੇਖਿਆ ਕਿ ਕੱਲ੍ਹ ਜਦੋਂ ਸੁਖੀ ਰੰਧਾਵਾ ਜੀ ਨੇ ਟਵੀਟ ਕੀਤਾ ਔਰ ਦੱਸਿਆ ਕਿ ਉਹਨਾਂ ਦੇ ਬੇਟੇ ਨੂੰ ਧਮਕੀ ਆਈ ਹੈ, ਤੇ ਅਸੀਂ ਉਦੋਂ ਵੀ ਕਿਹਾ ਸੀ, ਹਾਲਾਂਕਿ ਉਹਨਾਂ ਨੇ ਇਲਜ਼ਾਮ ਲਗਾਇਆ ਸੀ ਆਮ ਆਦਮੀ ਪਾਰਟੀ ਦੇ ਉੱਤੇ ਲਾਅ ਐਂਡ ਆਰਡਰ ਨੂੰ ਲੈ ਕੇ, ਅਸੀਂ ਉਦੋਂ ਵੀ ਕਿਹਾ ਹੈਗਾ ਸੀ ਕਿ ਅਸੀਂ ਕਿਸੇ ਨੂੰ ਬਖਸ਼ਦੇ ਨਹੀਂ ਹੈ, ਕਿਸੇ ਨਾਲ ਲਿਹਾਜ਼ ਨਹੀਂ ਕਰਦੇ ਹਾਂ, ਜਿਹੜਾ ਵੀ ਕੋਈ ਦੋਸ਼ੀ ਹੋਏਗਾ ਤੁਸੀਂ ਜਿਹੜਾ ਹੈਗਾ ਪ੍ਰੋਪਰ ਆਪਣੀ ਸ਼ਿਕਾਇਤ ਦਰਜ ਕਰਾਓ, ਕਿਸ ਤਰੀਕੇ ਨਾਲ ਤੁਹਾਨੂੰ ਧਮਕੀ ਮਿਲੀ ਹੈ, ਉਹ ਧਮਕੀ ਮੋਬਾਈਲ ਦੇ ਥਰੂ ਮਿਲੀ ਹੈ, ਉਹ ਧਮਕੀ ਈਮੇਲ ਦੇ ਥਰੂ ਮਿਲੀ ਹੈ ਜਾਂ ਹੋਰ ਕਿਹੜਾ ਜਰੀਆ ਹੋ ਸਕਦਾ ਉਹਦੇ ਥਰੂ ਮਿਲੀ ਹੈ, ਤੇ ਪੁਲਿਸ ਤਹਿਕੀਕਾਤ ਕਰੇਗੀ ਤੇ ਕਾਰਵਾਈ ਕਰੇਗੀ। ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈਗਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਉਹ ਧਮਕੀ ਦੇਣ ਵਾਲਾ ਸ਼ਖਸ ਉਹ ਗ੍ਰਿਫਤਾਰ ਹੋ ਗਿਆ।
ਬਟ ਅੱਜ ਕੁਝ ਸਵਾਲ ਨੇ, ਜਿੱਥੇ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਹਾਲਾਤਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪੰਜਾਬ ਨੂੰ ਸ਼ਾਂਤਮਈ ਸੂਬਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਚਾਹ ਰਹੀ ਹੈ ਕਿ ਪੰਜਾਬ ਹੈ ਜਿਹੜਾ ਇਹ ਤਰੱਕੀਆਂ ਕਰੇ, ਜਿੱਦਾਂ ਪਹਿਲਾਂ ਕਿਸੇ ਟਾਈਮ ਤੇ ਮੋਹਰੀ ਸੂਬਾ ਹੋਇਆ ਕਰਦਾ ਸੀ, ਦੁਬਾਰਾ ਮੋਹਰੀ ਸੂਬਾ ਹੋਵੇ। ਪਰ ਅੱਜ ਮੇਰੇ ਸਵਾਲ ਬੀਜੇਪੀ ਨੂੰ। ਉਹ ਬੀਜੇਪੀ ਵੈਸੇ ਤਾਂ ਰਾਸ਼ਟਰਵਾਦ ਦਾ ਦਮ ਭਰਦੀ ਹੈ, ਉਹ ਬੀਜੇਪੀ ਵੈਸੇ ਤਾਂ ਕਹਿੰਦੀ ਹੈ ਕਿ ਅਸੀਂ ਜਿਹੜੇ ਹੈਗੇ ਰਾਸ਼ਟਰ ਨਿਰਮਾਣ ਦੇ ਵਿੱਚ ਹਿੱਸਾ ਪਾ ਰਹੇ ਹਾਂ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਜਦੋਂ ਜਦੋਂ ਪੰਜਾਬ ਦੇ ਵਿੱਚ ਕਿਸੇ ਗੈਂਗਸਟਰ ਦੇ ਉੱਤੇ ਕਾਰਵਾਈ ਹੁੰਦੀ ਹੈ, ਪਿਛਲੇ ਦਿਨੀ ਤੁਸੀਂ ਦੇਖਿਆ ਇਨਕਾਊਂਟਰ ਦੇ ਵਿੱਚ ਕੁਝ ਗੈਂਗਸਟਰ ਮਾਰੇ ਗਏ, ਤਾਂ ਮਨਜਿੰਦਰ ਸਿਰਸਾ ਜੀ ਜੋ ਇਹਨਾਂ ਦੇ ਕੈਬਨਿਟ ਮੰਤਰੀ ਨੇ ਦਿੱਲੀ ਦੇ, ਉਹ ਪੰਜਾਬ ਦੇ ਵਿੱਚ ਆਉਂਦੇ ਆ ਔਰ ਉਸ ਇਨਕਾਊਂਟਰ ਦੇ ਉੱਤੇ ਸਵਾਲ ਖੜੇ ਕਰ ਦਿੰਦੇ ਆ। ਕਿ ਇਹਦਾ ਸੁਨੇਹਾ ਇਹ ਨਹੀਂ ਹੈ ਕਿ ਅੱਜ ਜਿਹੜੀ ਬੀਜੇਪੀ ਹੈ ਉਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ? ਜੇ ਮੈਂ ਇਸ ਤੋਂ ਅੱਗੇ ਜਾਵਾਂ, ਪਿਛਲੇ ਦਿਨੀ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਮਜੀਠੀਆ ਸਾਹਿਬ ਤੇ ਹੋਇਆ, ਉਹਨਾਂ ਨੂੰ ਵਿਜੀਲੈਂਸ ਦੁਆਰਾ ਗ੍ਰਿਫਤਾਰ ਕੀਤਾ ਗਿਆ ਔਰ ਕਿਸ ਕਦਰ ਬੀਜੇਪੀ ਦੇ ਵੱਡੇ ਵੱਡੇ ਲੀਡਰ, ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ, ਅੱਗੇ ਆ ਕੇ ਉਹਨਾਂ ਦੀ ਹਮਾਇਤ ਕਰਦੇ ਨੇ, ਤਾਂ ਕੀ ਇਹ ਕੀ ਦਰਸਾਉਂਦਾ ਹੈਗਾ ਕਿ ਅੱਜ ਜੇ ਵਿਜੀਲੈਂਸ ਉਸ ਦੀ ਜਾਂਚ ਕਰ ਰਹੀ ਹੈ ਕਿ ਉਹ ਇੰਨਾ ਪੈਸਾ ਕਿੱਥੋਂ ਆਇਆ, ਉਹਦਾ ਕਨੈਕਸ਼ਨ ਕੀ ਹੈ, ਕਿਤੇ ਉਹਦਾ ਕਨੈਕਸ਼ਨ ਡਰੱਗ ਮਨੀ ਦੇ ਨਾਲ ਤਾਂ ਨਹੀਂ ਹੈਗਾ? ਇਹਦੇ ਵਿੱਚ ਕੀ ਗਲਤ ਹੈਗਾ? ਤੇ ਬੀਜੇਪੀ ਉਹਨਾਂ ਦੀ ਪਿੱਠ ਤੇ ਆ ਕੇ ਸਵਾਰ ਹੋ ਜਾਂਦੀ ਹੈ। ਉਹੀ ਬੀਜੇਪੀ ਪਹਿਲਾਂ ਜਿਹੜੀ ਕਹਿੰਦੀ ਹੈ ਤੁਸੀਂ ਕਾਰਵਾਈ ਨਹੀਂ ਕਰ ਰਹੇ, ਜਦੋਂ ਕਾਰਵਾਈ ਕੀਤੀ ਉਹਦੀ ਪਿੱਠ ਤੇ ਆ ਗਈ। ਹੁਣ ਵਿਜੀਲੈਂਸ ਨੂੰ ਕੁਝ ਹੋਰ ਲੀਡਸ ਮਿਲੀਆਂ ਔਰ ਇਹਨਾਂ ਲੀਡਸ ਦੁਆਰਾ ਪਤਾ ਲੱਗਿਆ ਕਿ ਰਣਜੀਤ ਸਿੰਘ ਗਿੱਲ ਦੀਆਂ ਕੁਝ ਟ੍ਰਾਂਜੈਕਸ਼ਨਾਂ ਹੋਈਆਂ ਨੇ, ਕਰੋੜਾਂ ਦੀਆਂ ਟ੍ਰਾਂਜੈਕਸ਼ਨਾਂ ਹੋਈਆਂ ਨੇ, ਜਿੱਦਾਂ ਕਿ ਮੀਡੀਆ ਦੇ ਹਵਾਲੇ ਨਾਲ ਖਬਰਾਂ ਆ ਰਹੀਆਂ ਨੇ। ਤੇ ਜਦੋਂ ਇਸ ਚੀਜ਼ ਦੀ ਭਿਣਕ ਜਿਹੜੀ ਹੈ ਉਹਨਾਂ ਨੂੰ ਪਈ, ਤਾਂ ਰਾਤੋਂ ਰਾਤ ਰਣਜੀਤ ਸਿੰਘ ਗਿੱਲ ਨੂੰ ਜਿਹੜਾ ਉਹ ਹਰਿਆਣਾ ਦੇ ਵਿੱਚ ਜਾ ਕੇ ਜੁਆਇਨ ਕਰਾ ਲਿਆ ਜਾਂਦਾ। ਸਵਾਲ ਸਭ ਤੋਂ ਪਹਿਲਾਂ ਇਹ ਹੁੰਦਾ ਆ, ਉਸ ਜੁਆਇਨਿੰਗ ਦੇ ਵਿੱਚ ਨਾ ਪੰਜਾਬ ਦਾ ਵਰਕਿੰਗ ਪ੍ਰੈਜ਼ੀਡੈਂਟ ਆ, ਨਾ ਪੰਜਾਬ ਦਾ ਪ੍ਰਧਾਨ ਆ, ਔਰ ਫਿਰ ਜੇਕਰ ਐਡਾ ਵੱਡਾ ਉਹ ਲੀਡਰ ਹੈ, ਉਸ ਨੂੰ ਰਾਤੋਂ ਰਾਤ ਜਿਹੜੀ ਬੀਜੇਪੀ ਜੁਆਇਨ ਕਰਾਉਣ ਦੀ ਕੀ ਜ਼ਰੂਰਤ ਪੈ ਗਈ? ਇੰਨੀ ਕਿਹੜੀ ਕਾਹਲੀ ਸੀ, ਇੰਨੀ ਇਹੋ ਜਿਹੀ ਕਿਹੜੀ ਟਾਈਮਿੰਗ ਸੀ ਕਿ ਤੁਸੀਂ ਰਾਤ ਨੂੰ ਅੱਧੀ ਰਾਤ ਨੂੰ ਜਾ ਕੇ ਜਿਹੜਾ ਹੈਗਾ ਉਸ ਨੂੰ ਜੁਆਇਨ ਕਰਾਉਂਦੇ ਹੋ? ਸਵਾਲ ਪੰਜਾਬ ਦੀ ਬੀਜੇਪੀ ਨੂੰ ਵੀ ਦੱਸਣਾ ਪਏਗਾ, ਜਵਾਬ ਦੇਣਾ ਪਏਗਾ ਕਿ ਹੁਣ ਜਿਹੜੀ ਪੰਜਾਬ ਦੀ ਬੀਜੇਪੀ ਹੈ ਕੀ ਉਹ ਹਰਿਆਣੇ ਤੋਂ ਚੱਲੇਗੀ, ਕੀ ਉਸ ਨੂੰ ਹਰਿਆਣੇ ਦਾ ਮੁੱਖ ਮੰਤਰੀ ਚਲਾਏਗਾ? ਔਰ ਹਾਲੇ ਤੱਕ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਜਾਂ ਪ੍ਰੈਜ਼ੀਡੈਂਟ ਦਾ ਇਸ ਮੁੱਦੇ ਦੇ ਉੱਤੇ ਕੋਈ ਵੀ ਜਿਹੜਾ ਹੈਗਾ ਉਹ ਅਧਿਕਾਰਕ ਜਿਹੜਾ ਆਫੀਸ਼ੀਅਲ ਜਿਹੜਾ ਉਹ ਬਿਆਨ ਜਿਹੜਾ ਉਹ ਨਹੀਂ ਆਇਆ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ, ਕਿ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਬੀਜੇਪੀ ਨੂੰ ਲੋਕਾਂ ਨੂੰ ਸਪਸ਼ਟ ਕਰਨਾ ਪਏਗਾ। ਔਰ ਪਿਛਲੇ ਦਿਨ ਹੀ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਜਦੋਂ ਕੋਈ ਵਾਰਦਾਤ ਹੁੰਦੀ ਹੈ, ਤਹਿਕੀਕਾਤ ਕੀਤੀ ਜਾਂਦੀ ਹੈ, ਤਾਂ ਉਸ ਦਾ ਕਨੈਕਸ਼ਨ ਜਿਹੜਾ ਹੈਗਾ ਗੁਜਰਾਤ ਦੀ ਜੇਲ੍ਹ ਦੇ ਨਾਲ ਜਾ ਕੇ ਨਿਕਲਦਾ, ਸਾਬਰਮਤੀ ਜੇਲ੍ਹ ਦੇ ਨਾਲ ਜਾ ਕੇ ਨਿਕਲਦਾ। ਉੱਥੇ ਪੁਸ਼ਤ ਪਨਾਹੀ ਕੌਣ ਕਰ ਰਿਹਾ ਹੈਗਾ? ਉੱਥੇ ਕਿਉਂ ਇਸ ਤਰ੍ਹਾਂ ਦੇ ਕਾਨੂੰਨ ਬਣਾ ਦਿੱਤੇ ਗਏ ਹੈਗੇ ਆ ਕਿ ਪੁੱਛਗਿੱਛ ਵਾਸਤੇ ਤੁਸੀਂ ਉਸ ਸ਼ਖਸ ਨੂੰ ਲੈ ਕੇ ਨਹੀਂ ਆ ਸਕਦੇ ਕਿਤੇ? ਉਹ ਸਾਬਰਮਤੀ ਜੇਲ੍ਹ ਦੇ ਵਿੱਚ ਹੀ ਜਿਹੜਾ ਹੈਗਾ ਉਸ ਦੀ ਪੁੱਛਗਿੱਛ ਹੋ ਸਕਦੀ ਹੈ। ਬੀਜੇਪੀ ਨੂੰ ਕੀ ਜ਼ਰੂਰਤ ਪੈ ਗਈ ਸੀ ਇਸ ਤਰੀਕੇ ਦੇ ਕਾਨੂੰਨ ਬਣਾਉਣ ਦੀ? ਕੀ ਇਹ ਚੀਜ਼ ਸਿੱਧ ਨਹੀਂ ਕਰਦਾ ਕਿ ਜਿਹੜੀ ਬੀਜੇਪੀ ਹੈਗੀ ਹੈ ਉਹ ਡਰੱਗ ਤਸਕਰਾਂ ਦਾ ਵੀ ਸਾਥ ਦੇ ਰਹੀ ਹੈ, ਐਂਟੀ ਸੋਸ਼ਲ ਐਲੀਮੈਂਟ ਦਾ ਵੀ ਸਾਥ ਦੇ ਰਹੀ ਹੈਗੀ ਹੈ ਔਰ ਗੈਂਗਸਟਰਾਂ ਦਾ ਵੀ ਸਾਥ ਦੇ ਰਹੀ ਹੈ? ਕੀ ਇਹ ਪੁਖਤਾ ਸਬੂਤ ਨਹੀਂ ਹੈਗੇ? ਅੱਜ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਨੂੰ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਉਹ ਕਲੀਅਰ ਕਰਨੀਆਂ ਪੈਣਗੀਆਂ। ਔਰ ਇੱਕ ਚੀਜ਼ ਹੋਰ ਜਿਹੜਾ ਮੈਂ ਦੱਸਣਾ ਚਾਹੁੰਦਾ ਵਾਂ ਕਿ ਬੀਜੇਪੀ ਨੇ ਕਦੇ ਵੀ ਪੰਜਾਬ ਦੇ ਭਲੇ ਦੀ ਜਾਂ ਹਿੰਦੁਸਤਾਨ ਦੇ ਭਲੇ ਦੀ ਸਿਆਸਤ ਨਹੀਂ ਕੀਤੀ। ਇਹਨਾਂ ਦੀ ਸਿਆਸਤ ਇੰਨੀ ਗੰਦੀ ਤੇ ਇੰਨੀ ਸੌੜੀ ਹੈ ਕਿ ਸਿਰਫ ਆਪਣੇ ਫਾਇਦੇ ਦੇ ਲਈ ਇਹ ਕੁਝ ਵੀ ਕਰ ਸਕਦੇ ਨੇ। ਸੋ ਤੁਹਾਡੇ ਮਾਰਫਤ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਸੁਚੇਤ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈਗੀ ਹੈ। ਸੋ ਜਿਹੜਾ ਲੇਟੈਸਟ ਕਿੱਸਾ ਹੋਇਆ, ਜਿਸ ਤਰੀਕੇ ਨਾਲ ਰਾਤੋਂ ਰਾਤ ਜੁਆਇਨ ਕਰਾਇਆ ਗਿਆ ਔਰ ਉਹਨੂੰ ਸ਼ਿਓਰਟੀ ਦਿੱਤੀ ਗਈ ਹੋਏਗੀ ਕਿ ਬੀਜੇਪੀ ਦੇ ਹੁੰਦਿਆਂ ਤੁਹਾਨੂੰ ਡਰਨ ਦੀ ਲੋੜ ਨਹੀਂ, ਅਸੀਂ ਤੁਹਾਨੂੰ ਬਚਾ ਲਵਾਂਗੇ। ਪਰ ਮੈਂ ਦੱਸਣਾ ਚਾਹੁੰਦਾ ਵਾਂ, ਜੇ ਉਸ ਟ੍ਰਾਂਜੈਕਸ਼ਨ ਦੇ ਵਿੱਚ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ ਔਰ ਉਹ ਗੈਰ ਕਾਨੂੰਨੀ ਟ੍ਰਾਂਜੈਕਸ਼ਨ ਪਾਈ ਜਾਂਦੀ ਹੈ, ਤੇ ਭਾਵੇਂ ਫਿਰ ਕੋਈ ਬੀਜੇਪੀ ਦਾ ਹੋਵੇ ਤੇ ਭਾਵੇਂ ਕਿਸੇ ਮਰਜ਼ੀ ਪਾਰਟੀ ਦੇ ਵਿੱਚ ਹੋਵੇ, ਉਸ ਸ਼ਖਸ ਨੂੰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਬਖਸ਼ਣ ਵਾਲੀ ਨਹੀਂ ਹੈ। ਮੈਂ ਇੰਨਾ ਹੀ ਕਹਿਣਾ ਸੀ।